ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ pind ਸਰਹਾਲੀ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਠੱਠੀਆਂ ਮਹੰਤਾਂ, ਦਰਗਾਹਪੁਰ, ਜੱਲੇਵਾਲ ਤੇ ਸ਼ਕਰੀ ਪਿੰਡ ਇਹ ਲਾਗੇ ਲਾਗੇ ਆ। ਵੀਰ ਲੱਖੇ ਦੇ ਫਾਰਮ ਤੇ ਆਇਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ, ਮਾਲ ਇਸੇ ਤਰ੍ਹਾਂ ਹੀ ਵਪਾਰ ਲੈਣ ਦਾ ਕੰਮ ਇਹਨਾਂ ਦਾ, ਪਸ਼ੂ ਆਉਂਦੇ ਰਹਿੰਦੇ ਆ ਵਪਾਰ ਲੈਣ ਦੇ ਵਿੱਚ। ਅੱਜ ਟੋਟਲ 4 ਵਹਿੜਾਂ ਭਰਾਵਾਂ ਨੂੰ ਦਿਖਾਉਣੀਆਂ ਆਪਾਂ। ਇੱਕ ਵੱਛੀ ਗੱਭਣ, ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਕੋਈ 15 16 16 ਕਿਲੋ ਦੁੱਧ, ਇੱਕ ਥੱਲੇ 12 13 ਕਿਲੋ ਬੋਲਾ ਹੀ ਸਟਾਰਟ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ 28 ਦਸੰਬਰ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ ਟਾਈਮ ਆ। ਸੋ ਵਹਿੜਾਂ ਚਾਰ ਨੇ, ਪ੍ਰੋਪਰ ਤਸੱਲੀ ਨਾਲ ਦਿਖਾਵਾਂਗੇ। ਰੇਟ ਪੜਤੇ ਬੜੇ ਛੋਟੇ ਛੋਟੇ ਜਿਹੇ ਮੁੱਲ ਨੇ। ਬਾਕੀ ਜਿਹੜੇ ਫਾਰਮਰ ਭਰਾ ਨੇ ਥੋੜੇ ਪੈਸੇ ਲਾਉਣੇ ਆ, ਚੰਗਾ ਸਾਫ ਸੁਥਰਾ ਪਸ਼ੂ ਲੱਭ ਰਹੇ ਹੋ ਤੁਸੀਂ ਤੇ ਜਰੂਰ ਪਹਿਲ ਕਦਮੀ ਕਰਿਓ, ਠੀਕ ਆ ਜੀ, ਖਰੀਦਦਾਰੀ ਕਰਿਓ। ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਲੱਖੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹੋਰ ਭਾਜੀ ਕਾਇਮ ਸੇ?
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ ਵੀਰ ਜੀ।
ਠੀਕ ਆ ਲੱਖੇ ਵੀਰ, ਚਲੋ ਸਾਰੇ ਵੀਰਾਂ ਨੂੰ ਪਤਾ ਹੀ ਆ, ਬਾਕੀ ਮਾਲ ਆਪਣੇ ਕੋਲ ਰੂਟੀਨ ਦੇ ਵਿੱਚ ਹੀ ਆਉਂਦਾ।
ਹਾਂਜੀ ਹਾਂਜੀ ਵੀਰ।
ਪਸ਼ੂ ਜ਼ਿਆਦਾਤਰ ਤੁਸੀਂ ਵਹਿੜਾਂ ਦੀ ਖਰੀਦੀ ਵੀ ਕਰਦੇ ਹੋ, ਬਾਕੀ ਕੋਈ ਚੰਗੀ ਕੁਆਲਿਟੀ ਦੀ ਮਿਲੇ ਤੇ ਮੱਝ ਝੋਟੀ ਵੀ ਖਰੀਦਦਾਰੀ ਕਰ।
ਹਾਂ, ਮੱਝਾਂ ਵੀ ਲਈਦੀਆਂ ਵੀਰ।
ਠੀਕ ਆ ਭਰਾ।
ਹਾਂਜੀ ਹਾਂਜੀ।
ਅੱਜ ਲੱਖੇ ਵੀਰ ਆਪਣੇ ਕੋਲ ਮਾਲ ਜ਼ਿਆਦਾਤਰ ਸੂਇਆ ਸਵਾਇਆ ਹੀ ਆ।
ਸੋਇਆ ਹੀ ਆ ਵੀਰ, ਆਪਣੇ ਤੋਂ ਇੱਕ ਕੱਲੀ ਗੱਭਣ ਆ, ਚਲੋ ਦੋ ਨਗ ਦੇ ਆਪਣੇ ਦੇ ਵਿੱਚ ਪੈਣੇ ਨਹੀਂ ਆ, ਉਹ ਥੋੜੇ ਕੱਚੇ ਆ।
ਠੀਕ ਹੈ ਭਰਾ। ਠੀਕ ਆ ਜੀ।
ਤੇ ਆ ਇੱਕ ਨੰਬਰ ਵਾਲੀ ਗੱਭਣ ਆ ਤੇ ਬਾਕੀ ਤਿੰਨੇ ਉਹ ਸੂਈਆਂ ਵਾ।
ਠੀਕ ਆ, ਠੀਕ ਆ। ਹਾਂ, ਬਾਕੀ ਵਹਿੜਾਂ ਤਿੰਨੇ ਸੂਈਆਂ ਨੇ।
ਹਾਂਜੀ ਹਾਂਜੀ, ਤਿੰਨੇ ਸੂਈਆਂ ਤਾਜ਼ੀਆਂ।
ਠੀਕ ਹੈ ਭਰਾ।
ਹਾਂਜੀ।
ਤੇ ਤਕਰੀਬਨ ਇਸ ਵਕਤ ਦੁੱਧ ਵੀ ਤਕਰੀਬਨ ਕੋਈ 15 16 16 ਕਿਲੋ ਹੈਗਾ ਇਹਨਾਂ ਵਹਿੜਾਂ ਥੱਲੇ।
ਦੁੱਧ ਵੀਰ ਜੀ 13 ਤੋਂ ਲੈ ਕੇ ਤੇ 16 17 ਲੀਟਰ ਤੱਕ ਦੁੱਧ ਜੀ।
ਠੀਕ ਹੈ ਭਰਾ।
ਹਾਂ, ਤੇ ਪੜਤੇ ਵੀ ਜਾਇਜ਼ ਆ।
ਲਓ ਜੀ, ਮੁੱਲ ਵੀ ਬੜਾ ਜਾਇਜ਼ ਆ। ਬਾਕੀ ਵੀਡੀਓ ਨੂੰ ਤੁਸੀਂ ਐਂਡ ਤੱਕ ਵੇਖਿਆ ਜੇ, ਜਾਇਜ਼ ਪੜਤਾ, ਛੋਟੇ ਛੋਟੇ ਮੁੱਲ ਨੇ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਇਸੇ ਵੱਛੀ ਤੋਂ, ਠੀਕ ਆ ਜੀ।
ਬਾਏ ਅੰਕਲ ਜੀ।
ਇਸੇ ਵੱਛੀ ਤੋਂ ਸ਼ੁਰੂਆਤ ਕਰਦੇ ਆ। ਲੱਖੇ ਵੀਰ, ਇਹਦਾ ਸੂਆ ਕਿਵੇਂ ਆ?
ਹਾਂਜੀ। ਇਹਦਾ ਵੀਰ ਜੀ ਸੂਆ ਦੂਸਰਾ ਜੇ।
ਦੂਜਾ ਸੂਆ।
ਹਾਂ, ਤੇ ਸ਼ਹਿਦ ਆਉਣ ਡਿਆ ਜੇ, ਅਜੇ ਘੱਟੋ ਘੱਟ ਵੀ ਇਹ ਹਫਤਾ 10 ਦਿਨ ਪੂਰੇ ਖੜਦੀ ਆ।
ਠੀਕ ਹੈ ਭਰਾ। ਓਕੇ।
ਹਾਂ,
ਲਓ ਵੀ ਠੀਕ ਆ ਜੀ, ਤਿੱਪਣ ਸ਼ਹਿਦ ਆਉਂਦਾ।
ਟਿੱਪਣ ਸ਼ਹਿਦ ਆਉਣ ਡਿਆ।
ਹਫਤਾ 10 ਕੁ ਦਿਨ ਵੀਰਾਂ ਦਾ ਸਮਾਂ ਇਹਦਾ ਬਾਕੀ ਹੈ ਵੀ ਹਫਤਾ 10 ਦਿਨ ਇਹ ਲੈ ਜਾਊਗੀ। ਵੱਛੀ ਦੂਜਾ ਸੂਆ ਸੂਣੀ ਆ। ਇੱਕ ਵਾਰੀ ਜਸ਼ਨ।
ਹਾਂਜੀ, ਘਰ ਵਾਲਿਆਂ ਦੇ ਦੱਸਣ ਮੁਤਾਬਕ ਯਾਨੀ ਕਿ ਉਹ 12 ਤੋਂ 13 ਲੀਟਰ ਉਹਨਾਂ ਚੋਇਆ, ਆਪਾਂ ਐਵੇਂ ਕੋਲੋਂ ਜੋੜ ਕੇ ਕਹਿ ਦਈਏ ਨੇ 20 ਦਿੱਤਾ ਵਾ, ਸਾਰਿਆਂ ਨੂੰ ਪਤਾ ਹੀ ਹੈ ਚੀਜ਼ ਦਾ ਕਿ ਨਹੀਂ।
ਹਾਂ ਠੀਕ ਆ ਭਰਾ। ਤੇ 12 13 ਕਿਲੋ ਵਾਲੀ ਚਲੋ ਜ਼ਿਆਦਾ ਨਹੀਂ ਵੀ ਚਲੋ 12 13 14 ਕਿਲੋ ਤੋਂ ਟੁੱਟਦੀ ਨਹੀਂਗੀ, ਦੁੱਧ ਇਹਨਾਂ ਚਵਾਈ ਜਾਊਗੀ।
ਹਾਂਜੀ ਹਾਂਜੀ।
ਸੋ
ਨਹੀਂ, ਇਹਨਾਂ ਦੇ ਸੌਖਾ ਵਾ, ਚਲੋ ਇਹਨਾਂ ਦੇ 12 13, ਚਲੋ ਜ਼ਿਆਦਾ ਨਹੀਂ ਯਾਰ ਕਿ 14 15 ਤੇ ਕਰੂਗੀ।
ਹਾਂ ਬਿਲਕੁਲ। ਸੋ ਦੂਜਾ ਸੂਆ ਚਲੋ 12 13 ਕਿਲੋ ਵੀਰਾਂ ਦਾ ਉਹਦਾ ਵੀ ਪਿੱਛੋਂ ਜੋ ਬੈਕਗ੍ਰਾਉਂਡ ਆ, ਜੋ ਡਿਟੇਲ ਆ, 12 13 ਕਿਲੋ ਦਿੱਤੀ ਆ ਵੀ ਪਹਿਲੇ ਸੂਬੇ ਨੇ ਦੁੱਧ ਚਵਾਇਆ।
ਹਾਂਜੀ।
ਬਾਕੀ ਥਣ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਸਮਾਂ ਤਕਰੀਬਨ 8 ਕੱਢ ਦੇ, 7 ਕੱਢ ਦੇ, ਸੋ ਹਫ਼ਤਾ ਕੁ ਮੰਨ ਕੇ ਮੇਰਾ ਵੀਰ ਸੌਦਾ ਕਰੋ, ਠੀਕ ਆ ਜੀ।
ਹਾਂ,
ਬਾਕੀ ਪੂਰਾ ਤਸੱਲੀ ਨਾਲ ਇੱਕ ਵਾਰੀ ਵਿਖਾਓ ਜਸ਼ਨ ਕੈਮਰਾ ਮਾਰ ਕੇ।
ਅਜੇ ਆਈ ਆ ਨਾ, ਕਾਹਲੀ ਪੈਂਦੀ ਆ।
ਬਿਲਕੁਲ ਬਿਲਕੁਲ। ਇੱਕ ਝੱਬੂ ਝੁੱਬੂ ਧਲਿਆਰੀ ਨਹੀਂ ਨਾ ਪਾਈ ਹੁੰਦੀ ਕਦੀ।
ਹਾਂ ਹਾਂ, ਉਹ ਗਲ ਚ ਰੱਸਾ ਸੀ।
ਹਾਂ ਲੈ ਵੀ। ਹਾਂ ਲੱਖੀ ਵੀਰ, ਇੱਧਰ ਨੂੰ ਕਰਕੇ ਡੱਕਿਆ ਜੀ, ਐ ਨੂੰ ਕਰਕੇ ਡੱਕਿਆ ਜੀ। ਲੈ।
ਆ ਝੱਬੂ ਨਹੀਂ ਨਾ ਪਾਇਆਗਾ, ਧਲਿਆਰੀ ਦੀ ਔਲ ਜੀ ਕਰਦੀ ਥੋੜੀ ਜੀ।
ਝੱਬੂ ਨਹੀਂ ਪਾਇਆ।
ਸੋ ਆਹ ਦੇਖੋ, ਬਾਕੀ ਥਣ ਥੁਣ ਪੂਰਾ ਵਿਖਾ ਦੇ ਲਾਗਿਓ, ਕੋਈ ਨਹੀਂ। ਐ ਮੁੱਠੀ ਮੁੱਠੀ ਵਾਲਾ ਥਣ ਲੱਗਾ, ਥੱਲੇ ਲੇਵਾ ਬਹੁਤ ਜ਼ਿਆਦਾ ਸਾਫ ਸੁਥਰਾ, ਠੀਕ ਆ ਜੀ। ਮਤਲਬ ਹੁਣ ਆਪਾਂ ਮੌਕੇ ਤੇ ਖੜ ਕੇ ਵੇਖ ਰਹੇ ਆ।
ਬਾਕੀ ਕੋਈ ਬਾਈ ਨਹੀਂ, ਕੁੱਖ ਨਹੀਂ ਐ ਪੱਧਰਾ।
ਠੀਕ ਆ ਭਰਾ, ਤੇ ਆਪਣੇ ਸੁੱਕੀ ਗੂੰਦ।
ਹਾਂ, ਤੇ ਆਪਣਾ ਸ਼ਹਿਦ ਆਉਣ ਡਿਆ ਜੀ।
ਠੀਕ ਹੈ ਭਰਾ।
ਹਾਂਜੀ।
ਸੋ ਬਿਲਕੁਲ ਵੀਰਾਂ ਦਾ ਵੀ ਇੱਕੋ ਜਿਹਾ ਨਿਆਰਾ ਚੌਂ ਥਣਾਂ ਦੇ ਵਿੱਚ, ਬਿਲਕੁਲ ਸੁੱਕਾ ਗੂੰਦ ਕਹਿ ਲਓ, ਸ਼ਹਿਦ ਕਹਿ ਲਓ, ਟਿੱਪਣ ਆਉਣ ਡਿਆ, ਠੀਕ ਆ। ਬੈਕ ਸਾਈਡ ਤੇ ਕੋਈ ਜਸ਼ਨ ਮਾੜਾ ਕੈਮਰਾ ਮਾਰ ਕੇ ਦਿਖਾ ਦੇ ਭਰਾਵਾਂ ਨੂੰ। ਪੱਧਰ ਪੁੱਧਰ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ ਅੰਗ ਅੱਗੇ ਕੋਈ ਵੀ ਵੀਰ ਸੌਦਾ ਕਰੇ, ਰੰਗ ਬਾਜ ਆ, ਬਲੈਕ ਦੇ ਵਿੱਚ ਵਾਈਟ ਡਾਟ ਸਪੌਟ, ਪ੍ਰਿੰਟ ਪ੍ਰਿੰਟ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਦੂਜਾ ਸੂਆ, ਨਵਾਂ ਅੰਗ ਆ ਤੇ ਸਿਰੋਂ ਭੋਡੀ ਆ। ਹਾਂ ਲੱਖੇ, ਥੋੜਾ ਜਿਹਾ ਵੀਰ ਚਾਰ ਕਦਮ ਤੋਰ ਲਾ ਗਾਂਹ ਨੂੰ। ਲੈ ਵੀ ਕਰਾ ਦੇ ਜਸ਼ਨ ਚੈੱਕ, ਕੋਈ ਗੱਲ ਨਹੀਂ, ਲੈ ਵੀ ਠੀਕ ਆ ਜੀ।
ਆ ਧਲਿਆਰੇ ਦਾ ਕਰਦੀ ਨਾ ਔਲ ਜੀ ਇਹਦੀ।
ਬਾਕੀ ਲੇਵਟੀ ਲੂਵਟੀ ਸੋਹਣੀ ਆ ਕਰਮ ਵਾਲੀ ਦੀ, ਵੱਛੀ ਜਿੰਨੀ ਵੀ ਆ ਚਲੋ ਸਾਫ ਸੁਥਰੀ ਆ। ਥੋੜਾ ਜਿਹਾ ਕਿਤੇ ਨਾ ਕਿਤੇ ਔਲ ਜੀ ਕਰਦੀ ਆ, ਰੱਸਾ ਪਾਇਆ, ਕੋਈ ਭਰਾ ਲਿਜਾ ਕੇ ਸੰਗਲ 'ਚ ਰੱਖੂਗਾ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਠੀਕ ਆ ਜੀ।
ਹਾਂਜੀ, ਗਲ ਚ ਸੰਗਲ ਸੀ ਨਾ ਇਹਦੇ।
ਇੱਥੋਂ ਵਿਖਾ ਦੇ ਇੱਕ ਵਾਰੀ ਜਸ਼ਨ ਲੱਗ ਗਿਓ, ਆਹ ਮਾਰ ਕੇ ਕੈਮਰਾ ਵਿਖਾ ਦੇ ਭਰਾਵਾਂ ਨੂੰ, ਠੀਕ ਆ ਜੀ। ਬਾਕੀ ਥਣ ਥੁਣ ਬੜਾ ਸਾਫ ਸੁਥਰਾ, ਕੋਈ ਨਜਾਇਜ਼ ਫੋੜ ਛਾਂਕ ਨਹੀਂ ਗੀ। ਇੱਕ ਵਾਰੀ ਮੂੰਹ ਮੱਥਾ ਵੀ ਚੈੱਕ ਕਰਾ ਦੇ, ਲੈ ਆਹ ਬੂਥੀ ਬਾਥੀ ਕਰਾ ਦੇ ਚੈੱਕ, ਵਿਖਾ ਦੇ ਮੁਖੜਾ ਚੈੱਕ ਕਰਾ ਦਿਓ, ਠੀਕ ਆ ਜੀ। ਠੀਕ ਆ ਲੱਖੇ ਭਾ, ਲੈ ਚਲੇ ਗਏ। ਸੋ ਇਹ ਵੱਛੀ ਆ ਦੋਸਤੋ ਜਿਹੜੀ ਤੁਹਾਨੂੰ ਆਪਾਂ ਗੱਭਣ ਦਿਖਾ ਦਿੱਤੀ ਆ। ਹਫਤਾ 8 ਕੁ ਦਿਨ ਮੇਰਾ ਭਰਾ ਸਾਂਭ ਲੂਗਾ, ਵੱਛੀ ਥੱਲਿਓਂ ਚੰਗੀ ਬਣ ਜਾਊਗੀ। ਠੀਕ ਆ ਲੱਖੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹਦੀ ਡਿਮਾਂਡ 55 ਚ ਕਰਦੀ ਹੈ ਪਹੁੰਚ।
55,000 ਚ ਲੈਸ ਲੂਸ ਕਰਕੇ ਦੇ ਦਈਏ ਮਾਲ ਹੈ, ਕੋਈ 2-4 ਹਜ਼ਾਰ ਦੀ ਆਪਾਂ ਵੇਖਣਾ ਕਿ ਕੋਈ ਕਸਰ ਕੱਢ ਕੇ ਦੇ ਦਈਏ।
ਤੁਸੀਂ ਦੱਸੋ। 53 ਹੀ ਦੇ ਦਈਏ।
53 ਦੀ ਹੋਰ ਕਰ ਦਈਏ, ਜਾਣ ਦਈਏ ਛੋਟ।
52 ਦੀ ਕਰ ਦਾਂਗੇ ਪਹੁੰਚ, ਜੇ ਕੋਈ ਘਰੋਂ ਖੜੂਗਾ ਵੀਰ ਉਹਨੂੰ ਪੂਰੇ 50 ਦੀ ਦਵਾਂਗੇ।
ਆ ਆ ਲਓ ਜੀ, ਘਰੋਂ ਆਣ ਕੇ ਆਪੇ ਲੈ ਜਾਓਗੇ ਤੇ 50,000 ਦੀ ਆ, ਪਹੁੰਚ 100 ਕਿਲੋਮੀਟਰ ਤੱਕ।
ਹਾਂ, ਪਹੁੰਚ 100 ਕਿਲੋਮੀਟਰ ਤੱਕ।
ਲਓ ਜੀ, 50 ਪਹੁੰਚ ਜਿਹੜੀ ਹੈ 100 ਕਿਲੋਮੀਟਰ ਤੱਕ ਹੋ ਜਾਊਗੀ 52,000।
ਬਾਕੀ ਇਹ ਆ ਵੀ ਆਹ ਬਾਣ ਨਾਲੋਂ ਨਹੀਂ ਕੋਈ ਗੱਲ, ਵੇਖੋ ਕੋਈ ਹੈ ਬਾਈ ਬੁਈ,
ਹਾਂ ਹਾਂ ਹਾਂ, ਆ ਦੇਖੋ, ਠੀਕ ਆ ਜੀ।
ਉਹ ਡਰਦੀ ਜ਼ਿਆਦੀ ਇੱਕ ਉਹ ਧਲਿਆਰੇ ਦੀ ਬੜੀ ਔਲ ਕਰ ਦਿੰਦਾ ਜੀ।
ਆ ਡਰਦੀ ਆ ਥੋੜਾ ਜਿਹਾ, ਉਪਰੇ ਬੰਦੇ ਦਾ ਵੀ ਕਰ ਜਾਂਦੀ ਹੈ। ਬਿਲਕੁਲ ਵੱਛੀ ਚੰਗੀ ਏ, ਸਿਰਫ 50,000 ਦੀ ਇੱਥੇ ਆਣ ਕੇ ਲੈ ਜਾਓ, 52,000 ਦੀ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ। ਇੱਧਰ ਸੈਕਿੰਡ ਨੰਬਰ ਤੇ ਇੱਕ ਬੈੜ ਵਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ। ਇਹਦਾ ਲੱਖੇ ਫਿਰ ਸੂਆ ਕਿਵੇਂ ਆ?
ਇਹਦਾ ਵੀਰ ਜੀ ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਆਪਾਂ ਦੂਜਾ ਕਰਕੇ ਲਈ ਆ।
ਠੀਕ ਹੈ ਭਰਾ, ਲਓ ਜੀ ਕਰਾ ਦੋ ਚੈੱਕ।
ਦੁੱਧ ਦੇ ਥੱਲੇ 16 ਲੀਟਰ ਹਾਜ਼ਰ ਹੋਊਗਾ, ਮਗਰ ਇਹਦੇ ਬੱਚਾ ਜੇ।
ਹਾਂ, ਮਗਰ ਬੱਚਾ,
ਕੋਈ 20 ਦੀ ਲਾ ਲੇ, 22 ਦੀ ਲਾ ਲੇ, 25 ਦੀ ਲਾ ਲੇ।
ਠੀਕ ਆ ਜੀ। ਇਸ ਵਕਤ 16 ਲੀਟਰ ਹੀ ਹਾਜ਼ਰ।
ਹਾਂਜੀ, 16 ਲੀਟਰ ਹਾਜ਼ਰ ਆ।
ਠੀਕ ਹੈ ਭਰਾ,
ਭਾਵੇਂ ਜੇ ਕੋਈ ਘਰੋਂ ਗਰੰਟੀ ਤੇ ਖੜੂਗਾ ਤਾਂ ਉਹਨੂੰ 14 ਦੀ ਗਰੰਟੀ ਦੇ ਕੇ ਤੋਰਾਂਗੇ।
ਠੀਕ ਆ ਜੀ। ਲਓ ਵੀ ਘਰੋਂ ਆਣ ਕੇ ਮੇਰਾ ਭਰਾ ਆਪ ਚੋ ਕੇ ਲੈ ਕੇ ਜਾਂਦੇ ਹੋ ਤੇ ਵੀਰਾਂ ਦਾ ਵੀ 14 ਲੀਟਰ।
ਹਾਂ, 14 ਲੀਟਰ। ਇਹ ਨਹੀਂ ਵੀ 14 ਕਿਹਾ ਵਾ ਤੇ ਘਰ ਜਾ ਕੇ 10 ਨਿਕਲੂ, 12 ਨਿਕਲੂ, ਉਹ ਕੰਮ ਨਹੀਂ ਆ।
ਹਾਂ ਹਾਂ
14 ਦਾ 15 ਨਿਕਲੇ, 16 ਨਿਕਲੇ, 16 ਹੀ ਹੋਊਗਾ, ਪਰ ਆਪਾਂ 14 ਦੀ ਗਰੰਟੀ ਦੇਵਾਂਗੇ ਘਰੋਂ।
ਹਾਂ,
ਜੇ ਕੋਈ ਇੱਥੋਂ ਦੋ ਟਾਈਮ ਚ ਹੋਵੇ ਉਹਦਾ 16 ਨਿਕਲੇ, 17 ਨਿਕਲੇ।
ਠੀਕ ਆ ਜੀ। ਲਓ ਵੀ ਠੀਕ ਆ ਜੀ, ਕੋਈ ਸਫ਼ਰ 'ਚ ਪਸ਼ੂ ਕਿਲੋ ਖੰਡ ਇੱਧਰ ਉੱਧਰ ਹੋ ਜਾਏ, ਠੀਕ ਆ ਜੀ, ਉਹ ਵੀਰਾਂ ਦਾ ਵੀ 14 ਦੀ ਗਾਰੰਟੀ ਤਸੱਲੀ।
ਹਾਂ, ਬਾਕੀ ਤੁਹਾਨੂੰ ਪਤਾ ਕਿਲੋ ਖਾਣ ਦਾ ਇੱਧਰ ਉੱਧਰ ਜਾ ਕੇ ਕਰਦਾ ਡੰਗਰ।
ਠੀਕ ਆ। ਸੂਆ ਮਗਰ ਬੱਚਾ ਇਹਦੇ, ਡੱਬਾ ਬੱਚਾ, ਮੇਲ ਕਾਫ ਆ।
ਹਾਂਜੀ, ਆਹ ਬੱਚਾ ਜੇ ਦਾ।
ਇਹਨੂੰ ਵੀਰ ਕੋਈ ਮੰਨ ਲਏ 15 ਦੀ, ਕੋਈ 18 ਦੀ, ਕੋਈ 20 ਦਿਨਾਂ ਦੀ ਮੰਨ ਲਏ, ਠੀਕ ਆ ਜੀ।
ਆ ਵਿਖਾ ਦਿਓ ਕੋਈ ਫਰੰਟ ਫਰੰਟ ਫੇਸ ਕੁਆਲਿਟੀ ਪੂਰੀ ਤਸੱਲੀ ਨਾਲ। ਮੁੱਠੀ ਵਾਲਾ ਥਣ ਲੱਗਾ, ਠੀਕ ਆ ਜੀ। ਬਾਕੀ ਲੱਖੇ ਵੀਰ, ਚਵਾਈ ਭੂਰ ਛਿੱਟੇ ਤੋਂ ਬਚਾ।
ਮੈਂ ਨਾ ਵੀਰ ਐ ਰੂੰ ਵਰਗੀ ਪੋਲੀ ਆ।
ਆ ਖਿਲਾਰ ਲਓ ਇੱਕ ਵਾਰੀ ਮਾੜਾ ਜਿਹਾ, ਵਿਖਾ ਦਿਓ, ਹੱਥ ਉੱਤੇ ਫੇਰ ਕੇ ਵਿਖਾ ਦਿਓ।
ਇਹ ਨਹੀਂ ਵੀ ਕੋਈ ਉਹੋ ਜਿਹਾ ਸ਼ੂਕਰ ਵਾਧਾ, ਉਹ ਕੰਮ ਨਹੀਂ ਹੈਗਾ।
ਆ ਬਹਿਣੀ ਬੁਣੀ ਵਾਲੇ ਪਾਸੇ ਤੋਂ ਨਾੜ ਨੂੜ ਕਰਾ ਦੇ ਚੈੱਕ। ਆ ਦੇਖੋ, ਲਓ ਜੀ, ਠੀਕ ਆ ਜੀ। ਇੱਥੇ ਆਣ ਕੇ ਕੋਈ ਆਪਦਾ ਸੱਜਣ ਦੋ ਟਾਈਮ ਚੋਲੂਗਾ ਤੇ 16 ਲੀਟਰ ਵੀਰਾਂ ਦਾ ਚਵਾ ਦਾਂਗੇ।
ਦੋ ਡੰਗ ਚੋਵੇ, ਚਾਰ ਡੰਗ ਚੋਵੇ ਵੀਰ, ਜਿੰਨੀ ਚੀਜ਼ ਹਾਜ਼ਰ ਉਨੀ ਦੱਸਾਂਗੇ।
ਬਾਕੀ ਮੇਰਾ ਭਰਾ ਹਾਈਟ ਮੀਡੀਅਮ ਦੇ ਵਿੱਚ ਆ, ਵਾਈਟ ਦੇ ਵਿੱਚ ਬਲੈਕ ਡਾਟ ਸਪੌਟ ਆ। ਲੇਵੇ ਭਾਂਡੇ ਤੋਂ ਮੇਰੇ ਭਰਾਵਾਂ ਨੇ ਜੱਜਮੈਂਟ ਕਰ ਹੀ ਲੈਣੀ ਆ, ਠੀਕ ਆ ਜੀ। ਅੱਗੋਂ ਸਟਾਰਟਿੰਗ ਚੰਗੀ ਆ, ਪੱਟਾਂ ਦੇ ਵਿਚਕਾਰ ਬਿਲਕੁਲ ਜਿਹੜਾ ਲੇਵਾ ਫਿਕਸ ਤੇ ਹਾਂ, ਕੋਈ ਧਾਰਾਂ ਦੀ ਕੋਈ ਵਾਧ ਘਾਟ ਨਹੀਂ ਵੇਖਣ ਚਾਹੀ ਹਨਾ।
ਇਹ ਕੋਈ ਬਾਈ ਨਹੀਂ, ਕੋਈ ਗੱਲਬਾਤ ਨਹੀਂ, ਇਹੋ ਜਿਹੀ ਨਹੀਂ ਵੀ ਕਹੀਏ ਸਾਈਡ ਰੱਖੀ ਹੁੰਦੀ ਹੈ। ਨਾ ਨਾ, ਕੋਈ ਗੱਲ ਨਹੀਂ, ਨਾ ਥਣ ਵੱਧ ਘੱਟ, ਨਾ ਕੋਈ ਸਾਈਡ ਹੀ ਹੈਗੀ ਚੱਡੇ 'ਚ।
ਠੀਕ ਆ ਲੱਖੇ ਬਾਈ, ਆਉਣ ਤੋਰ ਲਿਆ ਜੇ ਦੋ ਚਾਰ ਕੁ ਕਦਮ। ਆ ਲਓ ਜੀ, ਕਰਾ ਦਿਓ ਚੈੱਕ, ਠੀਕ ਆ ਜੀ। ਸੋ ਵਜਨ ਵੁਜਨ ਚੰਗਾ, ਵੱਛਾ ਮਗਰ ਆ, ਕੋਈ 18 20 22 ਦਿਨਾਂ ਦੀ ਸੂਈ ਆ। ਇਸ ਵਕਤ 16 ਲੀਟਰ ਆਨਲਾਈਨ ਮੰਗਾ ਲਓਗੇ ਤੇ 14 ਤੋਂ ਵੀਰਾਂ ਦਾ ਵੀ ਪਾਈਆ ਤੁੰਬਾ ਵਧੂਗਾ, ਘਟਦਾ ਨਹੀਂਗਾ।
ਹਾਂ, ਨਾਲੇ ਵੀਰ ਅਜੇ ਤੱਕ ਤੁਹਾਡੇ ਪਹਿਲਾਂ ਵੀਡੀਓ ਪੈਂਦੀਆਂ ਰਹੀਆਂ, ਬਾਅਦ ਚ ਵੀ ਆਪਣੇ ਪਈਆਂ ਵਾ, ਕਦੀ ਅਜੇ ਤੱਕ ਆਪਣਾ ਦੁੱਧ ਦਾ ਉਲਾਂਭਾ ਨਹੀਂ ਆਇਆ।
ਹਾਂ
ਕਿਸੇ ਨੇ ਇਹ ਨਹੀਂ ਕਿਹਾ ਵੀਰ ਦੱਸਿਆ ਕੀ ਤੇ ਨਿਕਲਿਆ ਕੀ ਹੈ।
ਹਾਂ, ਸਹੀ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਮੂੰਹ ਮੱਥੇ ਦੀ ਚੰਗੀ ਆ, ਬਾਕੀ ਧੀਰਜ ਵਾਲੀ ਆ, ਸੁਭਾਵਿਕ ਤੌਰ ਤੇ ਵੀ ਸ਼ਾਂਤ ਆ ਕਰਮਾਂ ਵਾਲੀ, ਕੋਈ ਕਾਹਲੀ ਕੂਲੀ ਨਹੀਂ ਪੈਂਦੀ, ਠੀਕ ਆ।
ਨਹੀਂ ਨਹੀਂ, ਉਹੋ ਜਿਹੀ ਗੱਲ ਨਹੀਂ ਕੋਈ ਹੈਗੀ।
ਹਾਂ, ਸੋ ਬਾਹਰ ਜਿੰਨੀ ਆ ਚਲੋ ਸਾਫ ਸੁਥਰੀ ਆ, ਥਣ ਲੇਵੇ ਵਾਲੀ ਆ ਤੇ ਮੇਰਾ ਭਰਾ ਚੰਗੀ ਖੇਚਲ ਕਰ ਲੂਗਾ, ਠੀਕ ਆ ਜੀ। ਕਿਸੇ ਭਰਾ ਦੀ ਚੰਗੀ ਪੁੱਜ ਪੈਂਦੀ ਹੋਈ ਤੇ ਦੁੱਧ ਵੱਧ ਜੂ ਹੋਰ ਵੀ, ਠੀਕ ਆ। ਬਾਕੀ ਕਰਮਾਂ ਵਾਲੀ ਭਾਵੇਂ ਹਾਂ, ਠੀਕ ਆ, ਠੀਕ ਲੱਖੇ ਭਾਈ ਇਹਨੂੰ ਤੋਰ ਦਿਆ ਜੇ ਮਾੜਾ ਜਿਹਾ ਨੇੜਿਓਂ, ਇੱਕ ਵਾਰੀ ਗੇੜਾ ਹੋਰ ਕਢਾ ਦਿਓ।
ਬਾਕੀ ਵੀਰ ਇਹਨੇ ਵਧਣਾ ਹੀ ਵਧਣਾ, ਆਪਾਂ ਨੂੰ ਦੀਦੀ ਆ ਵੀ ਚੱਲ ਥੋੜਾ ਜਿਹਾ ਨਾ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਹੈ।
ਆ ਤੋਰ ਕੇ ਚੈੱਕ ਕਰਾ ਦਿਓ ਇੱਧਰ ਨੂੰ। ਆ ਲੈ ਵੀ ਦਿਖਾ ਦੇ ਜਸ਼ਨ ਪੂਰਾ ਤਸੱਲੀ ਨਾਲ, ਠੀਕ ਆ ਜੀ। ਸੋ ਦੂਰੋਂ ਲਾ ਕੇ ਆਉਣਾ ਕਿਸੇ ਭਰਾ ਨੇ, ਪੂਰੀ ਇੱਕ ਵਾਰੀ ਵੀਡੀਓ ਤਸੱਲੀ ਨਾਲ ਦੇਖ ਲਿਆ ਜੀ। ਸੋ ਲੇਵਾ ਥਣ ਭਾਂਡਾ ਆ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਹੈ ਆਪਾਂ। ਇਸ ਵਕਤ ਦੁੱਧ ਜਿੰਨਾ ਤੁਹਾਨੂੰ ਦੱਸਿਆ ਉਹਦੀ ਜਿੱਦਾਂ ਮਰਜ਼ੀ ਪੁਸ਼ਟੀ ਕਰੋ। ਵਾਰ-ਵਾਰ ਮੈਂ ਅਪੀਲ ਕਰਦਾ ਸਾਰੇ ਭਰਾਵਾਂ ਨੂੰ ਵੀ ਚਲੋ ਵਪਾਰ ਦਾ ਕੰਮ ਆ, ਹੋਰ ਵੀ ਚੰਗਾ ਸਾਫ ਸੁਥਰਾ ਬਣਿਆ ਰਵੇ, ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ। ਹਾਂ ਲੱਖੇ ਬਾਈ, ਲੈ ਚੱਲੀਏ ਅੰਦਰ ਨੂੰ। ਠੀਕ ਆ ਲੱਖੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
60 ਦੀ ਦੇ ਦਈਏ,
60 ਦੀ ਦੇ ਦਿਓ, 65 ਦੀ ਦੇ ਦਿਓ, ਪਰ ਆਪਾਂ ਜਾਇਜ਼ ਹੀ ਕਰਕੇ ਦੇਣੀ ਬਿਲਕੁਲ।
60 ਚ ਪਹੁੰਚ ਕਰ ਦਈਏ, 60 ਚ।
ਹੈਂ, 60 ਚ ਪਹੁੰਚ ਕਰ ਦਿਓ, ਜਿਹੜਾ ਕੋਈ ਇੱਥੇ ਆਣ ਕੇ ਲੈ ਜਾਏ ਉਹਦੇ ਲਈ ਡਿਸਕਾਊਂਟ
ਨਹੀਂ ਨਹੀਂ, ਆਪਾਂ ਹੋਰ ਕਰਾਂਗੇ, 58 ਹੀ ਕਰ ਦਈਏ।
58,000 ਚ। ਹਾਂ
55,000 ਦੇ ਵਿੱਚ ਪਹੁੰਚ ਜੇ, ਜੇ ਕੋਈ ਘਰੋਂ ਆ ਕੇ ਲੈ ਜੇ ਤਾਂ 52,000 ਦੀ ਦੇਵਾਂਗੇ।
ਆ ਲਓ ਜੀ, 55,000 ਚ 100 ਕਿਲੋਮੀਟਰ ਪਹੁੰਚ, ਇੱਥੇ ਆਣ ਕੇ ਲੈ ਜੂ 52,000 ਦੀ।
ਹਾਂ, 52,000 ਦੀ।
ਲਓ ਜੀ, 3000 ਡਿਸਕਾਊਂਟ।
ਬਾਕੀ ਕੋਈ ਰੱਸੀ ਲਾਉਣ ਦੀ ਲੋੜ ਨਹੀਂ, ਕੋਈ ਗੱਲਬਾਤ ਨਹੀਂ, ਇਤਨਾ ਹੀ ਭਾਵੇਂ ਥੱਲੇ ਬਹਿ ਜਾਓ, ਇਹੋ ਜਿਹੀ ਕੋਈ ਲੱਤ ਚੜੀਏ ਕੰਮ।
ਮਤਲਬ ਲੱਖੇ ਫਿਰ ਤੁਸੀਂ ਪਹਿਲਾਂ ਹੀ ਕਹਿ ਦਿੱਤਾ ਵੀ ਮੇਰੀਆਂ ਜਿੰਨੀਆਂ ਚ ਵਹਿੜਾਂ ਹੈਗੀਆਂ ਚਾਰ, ਕੋਈ ਬੰਗਾ ਰੱਸੀ ਪਾਉਣ ਦੀ ਲੋੜ ਨਹੀਂ ਜੀ।
ਹਾਂ, ਗਰੰਟੀ ਹੋਊਗੀ ਆਪਣੀ। ਨਾ ਨਾ, ਕੋਈ ਗੱਲ ਨਹੀਂ, ਜਿਹਦੇ ਮਰਜ਼ੀ ਬਹਿ ਜਾਈਏ, ਇਹੋ ਜਿਹਾ ਨਹੀਂ ਕੰਮ ਕੋਈ।
ਠੀਕ ਹੈ ਭਰਾ।
ਹਾਂਜੀ, ਉਹ ਹੀ ਰੱਸੀ ਸਿਰਫ ਡਰਦੀ ਕਰਕੇ ਹੀ ਉਤਰਾ ਉੱਥੇ ਨਹੀਂ ਲਈ ਆਪਣੇ ਮਾਸਾ ਵੀ।
ਲਓ ਜੀ, 52,000 ਦੀ, ਠੀਕ ਆ। ਸੋ 55 ਦੀ ਪਹੁੰਚ ਹੋ ਜੂ, ਠੀਕ ਆ।
ਹਾਂਜੀ,
ਇੱਧਰ ਆਪਾਂ ਨੈਕਸਟ ਤੁਹਾਨੂੰ ਵਿਖਾ ਦਿੰਦੇ ਆ ਵੱਛੀ, ਇਹ ਵੀ ਬੜੀ ਚੰਗੀ ਆ। ਹਾਈਟ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਆ ਤੇ HF breed ਆ, ਨਸਲ ਬਰੀਡ ਪੂਰੀ ਫੇਸ ਕੁਆਲਿਟੀ ਵਿਖਾਵਾਂਗੇ ਤੁਹਾਨੂੰ।
ਸੂਆ ਪਹਿਲਾ ਜੇ ਦਾ।
ਪਹਿਲਣੀ ਆ?
ਹਾਂ, ਪਹਿਲਾ ਸੂਆ ਜੇ।
ਠੀਕ ਹੈ ਭਰਾ।
ਪਹਿਲਾ ਸੂਆ ਵਾ, ਦੁੱਧ 15 ਹੋ ਜੇ, 16 ਹੋ ਜੇ, ਇੰਨਾ ਦੁੱਧ ਹਾਜ਼ਰ ਜੇ।
ਆਹ। ਹਾਂ।
ਉਹ ਬੱਚਾ ਜੇ ਇਹਦਾ ਬੱਚਾ, ਕੋਈ ਇਹਨੂੰ ਮਹੀਨੇ ਦਾ ਲਾ ਲੇ, ਕੋਈ ਸਵਾ ਦਾ ਲਾ ਲੇ, ਕੋਈ 20 ਦਾ ਲਾ ਲੇ, ਸਾਹਮਣੇ ਜੇ।
ਆਹ। ਬੱਚਾ ਮਗਰ ਇਹਦੇ ਹਨਾ।
ਹਾਂ, ਕਿਉਂਕਿ ਆਪਾਂ ਪਿਛਲੇ ਘਰੋਂ ਲਿਆਂਦੀ ਆ, ਕੋਲੋਂ ਗਰੰਟੀ ਦੇ ਦਈਏ ਵੀਰੇ 20 ਦਿਨਾਂ ਦਾ ਕਿ ਨਹੀਂ।
ਹਾਂ, ਬੱਚੇ ਵੈਸੇ ਵੀ ਚਲੋ ਐਚਐਫ ਦੇ ਜਿਹੜੇ ਆ।
ਤਾਂ ਕਰਕੇ ਇਹ ਦੂਜੀ ਗੱਲ ਆ, ਇਹ ਵੱਛੀ ਆਪਾਂ ਸ਼ੈੱਡ ਚੋਂ ਲਈ ਆ। ਸ਼ੈੱਡ ਦੀ ਆਪਣੀ ਤੋਂ ਵੀਡੀਓ ਵੀ ਹੈਗੀ ਆ ਵੱਛੀ ਦੀ।
ਹਾਂ।
ਇਹ ਨਹੀਂ ਵੀ ਉਤਰਾ ਘਰੇਲੂ ਵੱਛੀ ਨਹੀਂ, ਇਹ ਸ਼ੈੱਡ ਦੀ ਵੱਛੀ ਆ।
ਠੀਕ ਠੀਕ ਆ।
ਹਾਂਜੀ।
ਮੈਨੂੰ ਲੱਗਦਾ ਤਾਂ ਹੀ ਕਰਕੇ ਮਤਲਬ ਕਿ ਬੱਚੇ ਚੰਗੇ ਚੰਗੇ ਟੀਕੇ ਭਰਾਏ ਆ।
ਉਹ ਤੁਹਾਨੂੰ ਪਤਾ ਜਿਹਦਾ ਦੁੱਧ ਕਈ ਵਾਰ ਘੱਟ ਹੁੰਦਾ ਸ਼ੈੱਡ 'ਚ, ਉਹਨਾਂ ਆਪੋ ਆਪਣੀ ਰੂਟੀਨ ਹੁੰਦੀ ਆ, ਤਾਂ ਕਰਕੇ।
ਆਹ। ਬਿਲਕੁਲ, ਬੱਚਾ ਤਾਂ ਹੀ ਵੱਡਾ ਆ, ਟੀਕਾ ਟੂਕਾ ਕਿਸੇ ਭਰਾ ਨੇ ਚੰਗਾ ਭਰਾਇਆ।
ਹਾਂ,
ਠੀਕ ਆ, ਬੱਚਾ ਵੈਸੇ ਜੰਮਦਿਆਂ ਸਾਰ ਹੀ ਲੱਗਦੇ ਵੀ 10-10 ਦਿਨਾਂ ਦੇ ਆ।
ਤੇ ਉਹ ਬੱਚੇ ਤੁਹਾਨੂੰ ਪਤਾ ਫਾਰਮ ਵਾਲੇ, ਹੁਣ ਆ ਵੱਛੀ ਆ ਪਹਿਲਣ ਆ ਤੇ ਪਹਿਲਣ ਨੂੰ ਕੱਦ ਕਾਠ ਵੇਖ ਲਓ।
ਹਾਂ, ਬਿਲਕੁਲ ਬਿਲਕੁਲ। ਇਹ ਤਾਂ ਥੱਲੇ ਹੁਣ ਕਿੰਨਾ, 15 ਕਿ 16?
ਇਹਦੇ ਤੇ ਵੀਰੇ ਤੁਸੀਂ 16 ਹੋਊਗਾ ਤੇ ਜੇ ਕੋਈ ਉਤਰਾ ਖੜੂ ਤੇ 14 ਦੀ ਗਾਰੰਟੀ ਦੇਵਾਂਗੇ।
ਲਓ ਜੀ, ਗਾਰੰਟੀ 14 ਦੀ ਮਿਲ ਜੂਗੀ, ਠੀਕ ਆ ਜੀ, ਹੋਵੇ ਨਾ ਹੋਵੇ ਤਾਂ 16 ਕਿਲੋ ਆ ਦੁੱਧ।
ਹਾਂ ਹਾਂਜੀ,
ਤੋੜ ਕੇ ਦਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ। ਹਾਈਟ, ਕੱਦ, ਲੈਂਥ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਬਾਕੀ ਜਿੰਨੇ ਵੀ ਆ ਬਰੀਕੀ ਦੇ ਵਿੱਚ ਆ, ਫੇਸ ਫੂਸ ਕੁਆਲਿਟੀ ਬਹੁਤ ਸੋਹਣੀ
ਇਹ ਵੀ ਵੱਛੀ ਨਾ ਖੁੱਲੀ ਆਈ ਆ ਤੇ ਕਾਹਲੀ ਪੈਂਦੀ ਆ।
ਆ। ਠੀਕ ਆ, ਲਓ ਜੀ, ਤੋਰਾ ਤਾਰਾ ਕਰੋ ਚੈੱਕ। ਸੋ ਥਣ ਬਹੁਤ ਲੱਗਾ, ਠੀਕ ਆ ਜੀ, ਮੱਝਾਂ ਨਾਲ ਦਾ ਥਣ ਲੱਗਾ, ਦੋਹਰਾ ਹੀ ਥਣ ਆ। ਕੁਆਲਿਟੀ ਮੇਰੇ ਭਰਾ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਫੇਸ ਕੁਆਲਿਟੀ ਚੈੱਕ ਕਰੋ, ਮੱਥੇ ਦੇ ਵਿੱਚ ਪਟਾ ਬਣਿਆ, ਠੀਕ ਆ ਜੀ, ਛੋਟਾ ਕੰਨ, ਬੋਦੀ ਵਾਲੀ ਵੈੜ। ਹਾਂ ਲੱਖੇ ਭਾਈ, ਐ ਨੂੰ ਕਰ ਲਿਆ ਜੇ।
ਬਾਕੀ ਬਰੀਡ ਬਰੂਡ ਆ, ਉਹੋ ਜਿਹੀ ਨੀ ਗੱਲ ਕੋਈ। ਅਜੇ ਚਲੋ ਇਹ ਆ ਵੀ ਕੋਈ ਖਾਧਾ ਪੀਤਾ ਨਹੀਂ ਆ, ਆ ਕੇ ਪਰਾਂਦਾ ਕਰਨ ਡਈ, ਡਿੰਗਣ ਡਈ ਆ
ਆਹ ਹਾਂ, ਲੈ ਇਹ ਖੁੱਲੀਆਂ ਰਹੀਆਂ ਨੇ ਫਾਰਮ 'ਚ ਹਨਾ, ਆ ਤਾਂ ਤਲਿਆਰੀ ਪਾਇਆ ਥੋੜਾ ਜਿਹਾ ਪਸ਼ੂ ਨਾ ਔਲ ਜੀ ਕਰਦੀ, ਕਾਹਲੀ ਜੀ ਪੈਂਦੀ ਆ।
ਖੁੱਲੀ ਕਰਕੇ, ਉਹ ਕਾਹਲੀ ਪੈਣ ਡਈ ਧਲਿਆਰੀ ਤੋਂ।
ਆਹ ਵੇਖੋ, ਸੋ ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ, ਠੀਕ ਆ ਜੀ। ਮੁੱਠੀ ਮੁੱਠੀ ਥਣ ਲੱਗਾ, ਚੋਣ ਜਵਾਬ ਚਾਰੇ ਥਣਾਂ ਦੀ ਇੱਕ ਇੱਕ ਬਰਾਬਰ ਹੈ ਜੀ।
ਮੈਂ ਨਾ ਵੀਰ ਜੀ ਇੱਕੋ ਜੇ।
ਓਕੇ, ਐਨੂੰ ਲੱਖੇ ਵੀਰ ਇੱਕ ਵਾਰੀ ਹੋਰ ਐਨੂੰ ਗੇੜਾ ਕਢਾ ਦਿਆ ਜੀ। ਆ ਲਿਓ, ਲੈ ਵਿਖਾ ਦੇ ਕੁੜੀ ਜਸ਼ਨ ਪੂਰਾ ਫਰੰਟ ਤੋਂ ਭਰਾਵਾਂ ਨੂੰ। ਰੰਗ ਬਾਜ ਆ, ਬਾਕੀ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਡੱਬੀ ਵੈੜ ਆ, ਹੁਸਨ ਹਸਨ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤਾਂ ਥਣ ਬੜਾ ਸਵਾਦੀ ਲੱਗਾ। ਨਾਰਮਲੀ ਚਲੋ ਕਈ ਘਰਾਂ ਦੇ ਵਿੱਚ, ਫਾਰਮਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ।
ਬਾਕੀ ਆ ਇਹ ਸਿਰਫ ਰੱਸੀ ਕਰਕੇ ਕਾਹਲੀ ਪੈਂਦੀ ਆ, ਚੋਣ ਦਾ ਕੋਈ ਗੱਲਬਾਤ ਉਹ ਕੰਮ ਨਹੀਂ ਹੈਗਾ।
ਹਾਂ, ਵੀ ਗੱਲ ਪਹਿਲਾਂ ਹੀ ਆਪਾਂ ਰੱਖ ਦਿੱਤੀ ਹੈ ਵੀ ਕੋਈ ਵੰਗਾ ਰੱਸੀ ਵਾਲਾ ਤਾਂ ਪਸ਼ੂ ਹੈ ਨਹੀਂਗਾ।
ਹਾਂ, ਨਾ ਨਾ, ਉਹ ਕੰਮ ਨਹੀਂ ਵੀਰ।
ਲਓ ਵੀ ਕੋਈ ਵੰਗਾ ਰੱਸੀ ਵਾਲਾ ਪਸ਼ੂ ਹੈ ਨਹੀਂਗਾ। ਇਹ ਵੀਰ ਨੇ ਪਹਿਲਾਂ ਦੱਸ ਦਿੱਤਾ ਵੀ ਤਿੰਨੇ ਵੈੜਾਂ ਇੱਕ ਤੋਂ ਇੱਕ ਵੱਧ ਕੇ ਆ, ਵੀ ਇਹ ਨਹੀਂ ਹੋਊਗਾ ਵੀ ਲੱਤ ਚੁੱਕ ਜੂਗੀ ਕੋਈ।
ਹਾਂ, ਕੋਈ ਲੱਤ ਛੜੀ ਵਾਲਾ ਕੋਈ ਸ਼ੂਕਰ ਜਿਹਾ ਡੰਗਰ ਲੈ ਜਾਂਦਾ, ਆਪਾਂ ਨੂੰ ਕੋਈ ਫਾਇਦਾ ਨਹੀਂ ਹੈ।
ਆਹ ਮਾਰ ਲਓ ਨਿਗਾਹ, ਠੀਕ ਆ ਜੀ। ਹਾਂ, ਸੋ ਕੰਪੈਕਟ ਲੇਵਾ, ਐਨ ਬਿਲਕੁਲ ਪੱਥਰ ਵਰਗਾ ਲੇਵਾ ਕਰਮ ਵਾਲੀ ਦਾ, ਫਿਕਸ ਲੇਵਾ ਆ।
ਕਿਉਂਕਿ ਵੀਰ ਘਰ ਕਈ ਵਾਰ ਬੀਬੀਆਂ ਨੇ ਚੋਣਾ ਹੁੰਦਾ ਜ਼ਿਆਦਾਤਰ, ਠੀਕ ਨੀ?
ਹਾਂ,
ਬੰਦੇ ਦੀ ਗੱਲ ਹੋਰ ਆ, ਚੱਲ ਜਾਂਦਾ ਵਾ, ਬੀਬੀਆਂ ਚੋਣੀ ਜਿਹੜੀ ਠੰਡੀ ਧੀਰੀ ਆ ਉਹਦਾ।
ਸਹੀ ਆ,
ਇਹ ਕੋਈ ਲੱਤ ਨਹੀਂ ਛੜੀ ਨਹੀਂ, ਕੋਈ ਗੱਲ ਨਹੀਂ, ਭਾਵੇਂ ਚਾਰ ਵਾਰ ਬਹਿ ਕੇ ਉੱਠ ਜਾਓ।
ਸਹੀ ਆ, ਬਸ ਜੀ ਬਸ। ਲੈ ਵੀ ਕਰ ਲਓ ਚੈੱਕ, ਠੀਕ ਆ। ਵੱਛੀ ਬਹੁਤ ਪਿਆਰੀ ਹੈ, 16 ਲੀਟਰ 15 ਦੀ ਮੰਨ ਕੇ ਤੁਸੀਂ ਗੱਲਬਾਤ ਕਰ ਲਿਓ ਸੌਦੇ ਦੀ।
ਹਾਂਜੀ,
ਵੱਛੀ ਨੂੰ ਥਣ ਥੱਪਾ ਬਹੁਤ ਸੋਹਣਾ ਲੱਗਾ। ਚਲੋ ਉਮੀਦ ਕਰਦੇ ਆ ਕੋਈ ਚੰਗਾ ਵੀਰ ਸੇਵਾ ਕਰ ਲੂਗਾ, ਕਿਲੋ ਖੰਡ 2 ਕਿਲੋ ਖੰਡ ਆਪਦੀ ਚੀਜ਼ ਦਾ ਦੁੱਧ ਵਧਾ ਲਓਗੇ। ਹੋਰ ਨਾੜਾਂ ਨੂੜਾਂ ਤੁਹਾਨੂੰ ਲੇਵੇ ਦੇ ਉੱਪਰ ਕਾਫੀ ਦਿਖਾਈ ਦੇਣਗੀਆਂ। ਤੇ 15-16 ਲੀਟਰ ਇਸ ਵਕਤ 25 20 20 22 ਦਿਨਾਂ ਦੀ ਸੂਈ ਆ, ਬੱਚਾ ਮਗਰ। ਹਾਂ, ਲੈ ਚਲੋ ਵੀਰ ਲੱਖੇ, ਠੀਕ ਆ ਜੀ।
ਠੀਕ ਆ ਲੱਖੇ ਵੀਰ, ਕਿੰਨੇ ਦੀ ਦੇ ਲੈ?
70 ਦੀ ਪਹੁੰਚ ਕਰ ਦਈਏ।
ਚਲੋ ਡਿਮਾਂਡ ਕੁਛ ਵੀ ਕਰ ਲਈਏ।
ਆਪਾਂ ਨੂੰ ਪਤਾ ਵੀਰ ਵੱਛੀ ਇੰਨੇ ਦੀ ਹੈਗੀ ਆ।
ਆਪਾਂ ਵੱਛੀ ਹੱਕ ਰੱਖਦੀ ਹੈ।
ਚਲ ਆਪਾਂ ਭਾਅ ਨਾ ਲਈਏ, ਆਪਾਂ ਨੂੰ ਇਹ ਆ ਵੀ ਆਪਾਂ ਤਾਂ ਰੋਟੀ ਲੈਣੀ ਆ ਜਿਹੜੀ ਆਪਣੇ ਵੀ ਚੱਲੀ ਜਾਵੇ ਅੱਗੇ ਵੀ।
ਹਾਂ ਹਾਂ ਹਾਂ,
ਇਹ ਵੀਰ 68,000 ਦੀ ਪਹੁੰਚ ਕਰ ਦਈਏ ਤੇ 65 ਦੀ ਘਰੋਂ ਦੇ ਦਾਂਗੇ ਜੇ ਕੋਈ ਘਰੋਂ ਲੈਣ ਆਊ, ਤੇ ਹੋਰ ਕਰ ਦਈਏ।
ਹੈ ਹਾਂ, 65 ਦੀ।
ਆਹ
ਮੈਂ ਨਾ ਵੀ ਜੇ ਘਰੋਂ ਕੋਈ ਸੱਜਣ ਲੈਣ ਆਉਂਦਾ ਤਾਂ ਹੋਰ ਕਰ ਦਈਏ, ਫਿਰ ਕਿਹੜੀ ਗੱਲ
ਘਰੋਂ ਪਹੁੰਚ 65 ਦੀ ਕਰ ਦਾਂਗੇ, ਘਰੋਂ 62 ਦੀ ਦੇ ਦਾਂਗੇ।
ਆ। ਲੈ ਵੀ ਆਪਸ਼ਨਾਂ ਦੋ ਹੀ ਆ ਸਾਰੇ ਪਸ਼ੂਆਂ ਤੇ।
ਠੀਕ ਆ ਬਸ।
ਇੱਥੇ ਆ ਜਾਓਗੇ, ਚਲੋ ਉਹੀ 3000 ਰੁਪਈਆ 100 ਕਿਲੋਮੀਟਰ ਦਾ ਕਿਰਾਇਆ ਭਾੜਾ
ਹਾਂ, ਉਹ ਉਹਨਾਂ ਦਾ ਚਲੋ ਕਿਸੇ ਦਾ 1500 ਕਿਰਾਇਆ ਬਣਨਾ, ਕਿਸੇ ਵੇਲੇ ਕਿਸੇ ਦਾ 4 ਵੀ ਬਣ ਜਾਂਦਾ ਵਾ।
ਬਸ ਬਸ
ਹੁਣ ਆਪਾਂ ਇੱਧਰ ਹੁਸ਼ਿਆਰਪੁਰ ਜਾਂਦੇ, ਉਧਰ ਆਪਾਂ ਨੂੰ ਪਤਾ ਕਿਰਾਇਆ ਵੱਧ ਬਣਦਾ,
ਵੱਧ ਬਣਦਾ। ਬਾਕੀ ਪਰਚੀਆਂ ਟੂਲ ਟਾਲ ਪੈ ਜਾਂਦੇ ਕਈ ਵਾਰ ਭੈਣ ਭਰਾਵਾਂ ਨੂੰ ਸੱਜਣ ਵੀਰ ਹਨਾ।
ਟੂਲ ਵੀ ਪੈਣੇ ਵੀਰ, ਸਾਰਾ ਕੁਝ ਹੁੰਦਾ ਵਾ। ਅੱਗੇ ਤੁਹਾਨੂੰ ਪਤਾ ਵੀਡੀਓ ਪੈਂਦੀਆਂ, ਸਾਰਾ ਕੁਝ ਜਾਂਦਾ ਵਾ, ਮਾਲ ਖਰਚਾ ਪੈਂਦਾ ਵਾ।
ਬਿਲਕੁਲ ਜੀ ਬਿਲਕੁਲ, ਖਰਚੇ ਚੜ੍ਹਦੇ ਉੱਪਰ। ਤੇ ਇਹ ਦੋਸਤੋ ਅੱਜ 65,000 ਦੀ ਆ, ਇੱਥੇ ਆਣ ਕੇ ਲੈ ਜਾਓਗੇ ਤੇ 62,000 ਦੀ।
ਇੱਥੋਂ 62,000 ਦੀ।
ਵੱਛੀ ਬਹੁਤ ਪਿਆਰੀ ਆ, 15-16 ਲੀਟਰ ਤਾਂ ਹੁਣ ਚੋ ਕੇ ਲੈ ਕੇ ਜਾਓਗੇ ਤੁਸੀਂ। ਹਾਂ, ਆਹ ਵੇਖੋ ਜੀ, ਸਵਾਰੀ ਬੁਰੀ ਬਿਲਕੁਲ ਘੜੀ ਮੁੜੀ ਆਪਾਂ ਬਹਿ ਕੇ ਵਿਖਾਉਣ ਦਾ ਮਕਸਦ ਇਹੋ ਹੀ ਆ ਵੀ ਨਾਰਮਲੀ ਕੋਈ ਭਰਾ ਚ ਹੋਵੇ, ਬਜ਼ੁਰਗ ਆਪਣੀਆਂ ਭੈਣਾਂ ਚ ਹੋਣ, ਠੀਕ ਆ।
ਬਾਕੀ ਇਹ ਲੱਤ ਛੜੀਆਂ ਵਾਲੇ ਕੰਮ ਉਹ ਨਹੀਂ ਹੈਗੇ, ਬਾਕੀ ਥਾਣ ਥੂਣ ਬਹੁਤ ਵਧੀਆ। ਹਾਂ, ਬਾਕੀ ਪਹਿਲਣ ਵੀਰ 4 ਸੂਏ ਪੀ ਗਏ, ਵੱਛੀ ਫੇਰ ਉਹਨੇ ਦੀ।
ਚੰਗੀ ਆ ਬੈੜ। ਠੀਕ ਆ ਜੀ। ਸੋ 62,000 ਦੀ ਇੱਥੇ ਆਣ ਕੇ ਲੈ ਜਾਓ, ਠੀਕ ਆ ਜੀ। 65,000 ਦੀ ਘਰ ਤੱਕ ਪਹੁੰਚ ਹੋ ਜਾਊਗੀ।
ਹਾਂਜੀ,
ਇੱਧਰ ਇੱਕ ਵੈੜ ਗਾਂ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ, ਬਲੈਕ ਰੰਗ ਦੇ ਵਿੱਚ ਆ।
ਇਹਦਾ ਵੀਰ ਕੋਈ ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਹਾਂ, ਕਰਾ ਦਿਓ ਚੈੱਕ
ਇਹ ਸੂਈ ਤੀਜਾ ਚੌਥਾ ਦਿਨ ਅੱਜ ਸੂਈ ਨਹੀਂ ਜੇ, 13 ਹੋ ਜੇ 14 ਹੋ ਜੇ, ਬੋਲਾ ਇੰਨਾ ਹਾਜ਼ਰ ਜੇ ਆ ਬੱਚਾ ਜੇ।
ਨਾ। ਅੱਜ ਬੋਲੇ ਚ ਹੀ ਆ।
ਹਾਂ
ਆਹ ਬੱਚਾ ਮਗਰ, ਠੀਕ ਆ। ਆ ਬਿਲਕੁਲ ਰੈੱਡ ਕਲਰ ਦੇ ਵਿੱਚ ਮਗਰ ਬੱਚਾ, ਮੇਲ ਕਾਫ ਆ, ਕੋਈ 4 ਦਿਨਾਂ ਦਾ ਬੱਚਾ।
ਹਾਂਜੀ, 13 14 ਹਾਜ਼ਰ ਆ।
ਇਸ ਵਕਤ 13-14 ਕਿਲੋ ਬੋਲਾ ਹੀ ਆ।
ਜੇ ਕੋਈ ਆਪਾਂ ਇੱਥੋਂ ਦਵਾਂਗੇ ਕਿਸੇ ਨੂੰ 11 12 ਦੀ ਗਾਰੰਟੀ ਦੇ ਕੇ ਤੋਰਾਂਗੇ।
ਠੀਕ ਆ ਭਰਾ। ਹਾਂ, ਚੋਣ ਚਾਣ ਪੂਰੀ ਖਰੀ ਆ ਭਰਾ।
ਮੈਂ ਨਾ ਵੀਰ ਆਵੇ ਗੱਲ ਹੀ ਕੋਈ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਇਹਨੂੰ ਕਰੋ, ਉਹੋ ਜਿਹੀ ਨਹੀਂ ਕੋਈ ਅੱਗੇ ਲੱਤ ਛੜੀ ਵਾਲੇ ਕੰਮ ਹੀ ਨਹੀਂ, ਨਾ ਰੱਸੀ ਦੀ ਲੋੜ।
ਲੈ ਵੀ ਜਸ਼ਨ ਕਰਾ ਦੇ ਚੈੱਕ। ਹਾਂ,
ਜਿਹੜੀ ਚੀਜ਼ ਜਿੱਦਾਂ ਦੀ ਠੰਡੀ ਹੋਊ ਤੇ ਆਪਾਂ ਤਾਂ ਲੈਣੀ ਹੈ।
ਬਾਕੀ ਆ ਥਣ ਪਸਮ ਕੇ ਕੱਢ ਆਉਂਦੀ ਮੁੱਠੀ ਮੁੱਠੀ ਹੈ ਨਾ।
ਮੈਂ ਨਾ ਵੀਰ ਚਵਾ ਥਾਣ ਵੇਖੋ ਐ ਪੂਰਾ ਫੁੱਲ ਗੋਲ ਨਿਕਲਣਾ ਤੇ ਚਵਾ ਨਾ ਬਹੁਤਾ ਰੂੰ ਜ਼ਿਆਦਾ।
ਆ ਠੀਕ ਹੈ ਭਰਾ।
ਹਾਂਜੀ,
ਲਓ ਵੀ ਬਾਕੀ ਵਧੀਆ ਉੱਪਰੋਂ ਖੁੱਡਿਆ ਖਾਡਿਆਂ ਤੋਂ ਵੀ ਚੌੜੀ ਆ, ਥੋੜਾ ਸੂਸਵਾ ਦੇ ਵਿੱਚ ਆ ਪਸ਼ੂ।
ਸੂ ਕੇ ਆ ਕੇ ਇੱਕ ਤੁਹਾਨੂੰ ਪਤਾ ਡੰਗਰ ਦਾ ਫਰਕ ਪੈਂਦਾ।
ਹਾਂ ਬਿਲਕੁਲ ਬਿਲਕੁਲ, ਇੱਕ ਵਾਰੀ ਤੈਅ ਤੂੰ ਜੀ ਲਾ ਜਾਂਦਾ, ਜਿੰਨਾ ਮਰਜ਼ੀ ਰਾਜੀ ਹੋਵੇ, ਜਿੰਨਾ ਮਰਜ਼ੀ ਵਜਨ ਲੋਡ ਵਾਲਾ ਹੋਵੇ, ਠੀਕ ਆ ਜੀ। ਬਾਹਰ ਕੱਢ ਕੇ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ।
ਹੁਣ ਬੱਚਾ ਵੇਖੋ ਕਿੱਡਾ ਦਿੱਤਾ, ਇੱਕ ਵਾਰ ਫਰਕ ਪਾਉਣਾ ਹੁੰਦਾ ਡੰਗਰ ਨੇ।
ਬਾਕੀ ਬੱਚਾ ਵੀ ਪੂਰਾ ਡਬਲ ਦਿੱਤਾ, ਬੱਚਾ ਮੈਨੂੰ ਲੱਗਦਾ ਵੀ 3-4 ਦਿਨਾਂ ਦੇ ਵੀਰ ਬੌਲੇ ਚ ਦੱਸਣ ਡਿਆ, ਤੇ ਬੱਚਾ ਹੀ ਐ ਲੱਗਣ ਡਿਆ ਵੀ ਅੱਜ 8, 10, 12 ਦਿਨਾਂ ਦਾ, ਠੀਕ ਆ ਜੀ।
ਉਹ ਨਾ ਬੱਚਾ ਪਲਿਆ ਜ਼ਿਆਦਾ।
ਬੱਚੇ ਪਲੇ ਪਲੋਸੇ ਆਉਂਦੇ ਆ, ਚੰਗੇ ਚੰਗੇ ਟੀਕੇ ਸੀਮਨ ਅੱਜ ਕੱਲ ਜਿਹੜਾ ਦੋਸਤੋ ਹੈਗਾ, ਠੀਕ ਆ। ਆਹ ਦੇਖੋ।
ਬਾਕੀ ਵੀਰ ਆ ਕੋਈ ਇਹ ਨਾ ਸੋਚੇ ਵੀ ਲੰਗਾ ਵਾ, ਇਹ ਨਾ ਇੱਥੋਂ ਆਪਣੀ ਬੰਨੀ ਥੋੜੀ ਉੱਚੀ ਨੀਵੀਂ ਆ ਨਾ, ਇਹ ਚੜ ਲੱਗਿਆ ਗੋਡਾ ਵੱਜਾ ਇਹਦਾ।
ਅੱਛਾ ਅੱਛਾ ਜੀ,
ਹਾਂ, ਉਦਾਂ ਨਹੀਂ ਕੋਈ ਗੱਲ ਹੈਗੀ ਆ ਵੀ ਇੱਥੋਂ ਡੰਗਰ ਜਿਹੜਾ ਨਵਾਂ ਆਉਂਦਾ ਨਾ।
ਹਾਂ ਹਾਂ ਹਾਂ, ਬਾਕੀ ਅਡਰ ਕੰਫਰਟ ਰੱਖਦੀ ਕਰਮ ਵਾਲੀ ਹਨਾ, ਫਿਕਸ ਲੇਵਾ।
ਹਾਂਜੀ, ਕੋਈ ਬਾਈ ਨਹੀਂ ਵੀਰ, ਉਹ ਕੰਮ ਨਹੀਂ ਹੈਗਾ।
ਹਾਂ, ਬੜਾ ਟਿਕਾਣੇ ਵਾਲਾ ਲੇਵਾ ਕਰਮ ਵਾਲੀ ਨੂੰ ਲੱਗਾ। ਤੇ ਚਾਰੇ ਥਣ ਆ, ਠੀਕ ਆ ਜੀ। ਇਸ ਵਕਤ 13 ਕਿਲੋ 14 ਕਿਲੋ ਬੋਲਾ ਹੋ ਜੇ। ਇਧਰਲੇ ਪਾਸੇ ਲੱਖੀ ਵੀਰ ਐ ਨੂੰ ਘੁਮਾ ਕੇ ਆਪਣਾ ਜਸ਼ਨ ਪੁੱਤ ਇੱਧਰਲੇ ਪਾਸਿਓਂ ਵਿਖਾ ਭਰਾਵਾਂ ਨੂੰ, ਚੰਗੀ ਤਸੱਲੀ ਨਾਲ ਦਿਖਾ ਦੇ ਵੀ ਸ਼ੈ ਕੀ ਆ, ਹਨਾ। ਸੋ ਤੀਜਾ ਸੂਆ ਇਹ ਜਿਹੜੀ ਸੂਈ ਹੈ, ਤੁਹਾਨੂੰ ਆਪਾਂ ਵੈੜ ਵਿਖਾ ਰਹੇ। ਉਤਰਨ ਉਤਰਨ ਲੱਗਿਆ ਵੀ ਤਾਂ ਮਾੜਾ ਮੋੜ ਕੇ ਡਾਲੇ ਡੂਲੇ ਤੇ ਗੋਡਾ ਗਾਡਾ ਲੱਗ ਜਾਂਦਾ, ਤਾਂ ਕਰਕੇ ਪਸ਼ੂ ਥੋੜਾ ਜਿਹਾ ਕਿਤੇ ਨਾ ਕਿਤੇ ਲੱਗ ਕਿਸੇ ਭਰਾ ਨੂੰ ਚਾਲ ਤੋਰ ਦੇ ਵਿੱਚ ਲੱਗੂਗਾ ਮਾੜਾ ਮੋੜ ਜਿਵੇਂ, ਹਨਾ।
ਹਾਂਜੀ। ਉਹਦਾ ਨਹੀਂ ਕੋਈ ਗੱਲਬਾਤ। ਆਪਣੇ ਤੋਂ ਚੰਗੀ ਭਲੀ ਵੀਡੀਓ ਉਤਰਾ ਸਾਰਾ ਕੁਝ ਓਕੇ।
ਉਸ ਤਰ੍ਹਾਂ ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਭਜਾ ਕੇ ਤਸੱਲੀ ਕਰ ਲਓ। ਬਾਕੀ ਮੁੱਠੀ ਵਾਲਾ ਥਣ ਆ। ਲੱਖੇ ਬਾਈ, ਇੱਕ ਵਾਰੀ ਥੋੜਾ ਹੋਰ ਹੱਥ ਉੱਤ ਫੇਰ ਕੇ ਮਾੜਾ ਫੇਰ ਵਿਖਾ ਦੀ ਵੀਰਾਂ ਨੂੰ।
ਹਾਂ,
ਤੇ ਬੋਲੇ ਤੇ ਚੱਲਣ ਡਈ ਆ ਦੋਸਤੋ, ਤੀਜਾ ਚੌਥਾ ਦਿਨ ਆ।
ਇਹ ਨਹੀਂ ਵੀ ਪਤਲੀ ਧਾਰ ਇਧਰ ਦੇਖੋ।
ਮੋਟੀ ਧਾਰ ਆ, ਜਿਵੇਂ ਆਪਾਂ ਗੱਲ ਕਰਦੇ ਆ ਵੀ ਬਿਲਕੁਲ ਗੂਠੇ ਜਿੱਡੀ ਮੋਟੀ ਧਾਰ ਪੈਂਦੀ ਆ, ਠੀਕ ਆ ਜੀ। ਆਹ ਲਓ। ਸੋ ਚੋਣ ਦਾ ਸਵਾਦ ਵੀ ਇਹੋ ਜਿਹੇ ਪਸ਼ੂ ਨੂੰ ਆ ਜਾਂਦਾ ਮੇਰੇ ਵੀਰ, ਦੋਵਾਂ ਪਾਸੇ ਬੈਠ ਕੇ ਬੇਸ਼ੱਕ ਚਵਾਈ ਕਰ ਲਿਆ ਜੀ।
ਬਸ ਨਾ ਇਹਨੂੰ ਰੱਸੀ ਦੀ ਲੋੜ, ਕਿਸੇ ਚੀਜ਼ ਦੀ ਲੋੜ ਨਹੀਂ, ਕੋਈ ਗੱਲਬਾਤ ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ।
ਹਾਂ ਲੱਖੇ ਭਾਈ, ਇਹਨੂੰ ਫੇਸ ਕਰੀ ਮਾੜਾ ਜਾਂਦਾ, ਮੂੰਹ ਇਹਨੂੰ ਕਰਿਆ ਜੇ, ਆਹ ਦਿਖਾ ਦੇ ਵੀ ਜਸ਼ਨ।
ਚਲੋ ਉਹ ਤੇ ਦੂਜਾ ਆਂਦੇ ਆਪਾਂ ਨੇ ਤੀਜਾ ਲਾ ਕੇ ਚੱਲੇ ਕੋਈ ਕਿ ਨਹੀਂ, ਆਪਾਂ ਵੀ ਕਿਹੜੀਆਂ ਘਰੋਂ ਬਣਾਈਆਂ ਕਿ ਨਹੀਂ।
ਹਾਂ, ਆ ਤੀਜਾ ਮੰਨ ਲਓ, ਕੋਈ ਗੱਲ ਨਹੀਂ, ਇੱਕ ਅੱਧੇ ਸੂਵੇ ਨਾਲ ਹਨਾ, ਇੱਕ ਅੱਧੇ ਸੂਵੇ ਨਾਲ ਕਿਹੜਾ ਕੋਈ ਫਰਕ ਪੈਂਦਾ, ਵਜਨ ਲੋਡ ਪੂਰਾ।
ਹਾਂਜੀ ਹਾਂਜੀ। ਬਾਕੀ ਨਾਲੇ ਅਜੇ ਸੂਸ ਵਾ ਤੇ ਫਿਰ ਵੀ ਵਜਨ ਵੱਟਾ ਪੂਰਾ ਵਾ, ਕੋਈ ਉਹੋ ਜਿਹੀ ਨਹੀਂ ਵੀ।
ਚਲੋ ਕਿਸੇ ਭਰਾ ਨੇ ਚੰਗੀ ਕੇਅਰ ਕੀਤੀ ਜਾਂਦੀ, ਜਿਹੜੇ ਹਿਸਾਬ ਨਾਲ ਮੈਨੂੰ ਤਾਂ ਵੀ ਪਹਿਲਾਂ ਨਾ ਦੂਜੀਆਂ ਦੇ ਹਾਲ ਕੇ ਨਾਲ ਕੁਰਬ ਰੋਲ ਦਿੰਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਕਈ ਤੇ ਵੀਰ ਉਹ ਲਿੱਸੀਆਂ ਤੁਹਾਨੂੰ ਪਤਾ ਅੰਦਰਾਂ ਵੜੀਆਂ ਹੁੰਦੀਆਂ, ਪਰ ਇਹੋ ਜਿਹੀ ਨਹੀਂ ਗੱਲ।
ਹਾਂ ਹਾਂ ਹਾਂ, ਚਲੋ ਜਿੰਨੀਆਂ ਚ ਸੂਬਿਆਂ ਚ ਤੀਜਾ ਵੀ ਹੋਊਗੀ ਤਾਂ ਪਰ ਅਗਲੇ ਨੇ ਸਾਂਭਣ ਵਾਲੇ ਪਾਸਿਓਂ ਕਸਰ ਨਹੀਂ ਛੱਡੀ।
ਹਾਂ
ਤੇ ਹਾਂ ਵੀਰ ਲੱਖੇ, ਪਰਾਂ ਨੂੰ ਤੋਰਿਆ ਜੇ। ਰੁੱਗ ਰੁੱਗ ਦਾ ਥਣ ਆ, ਠੀਕ ਆ ਜੀ, ਚਾਰੇ ਥਣਾਂ ਚ ਸਪੇਸ ਗੈਪ ਚੰਗਾ, ਚੋਣ ਚਵਾ ਦੀ ਚੰਗੀ ਆ। ਚਲੋ ਜਿਹੜੀ ਮੇਨ ਚੀਜ਼ ਕੋਈ ਭੈਣ ਭਰਾ ਨੇ ਲੱਭਣੀ ਆ ਜਾਂ ਸਟਾਰਟਿੰਗ ਤੋਂ ਸੌਦਾ ਕਰਨਾ, ਚੀਜ਼ਾਂ ਦਾ ਧਿਆਨ ਰੱਖ ਲਿਆ ਕਰੋ। ਚੋਣ ਦਾ ਪਸ਼ੂ ਨਾ ਮਾੜਾ ਲਿਓ ਜੇ, ਕੋਈ ਡੋਕਲ ਮਿਲ ਜਾਏ, ਕੋਈ ਧਾਰਾਂ ਦੀ ਵਾਧ ਘਾਟ ਮਿਲ ਜਾਏ, ਕੋਈ ਬਰੀਕ ਧਾਰ, ਇਹ ਚੀਜ਼ਾਂ ਬਾਅਦ ਵਿੱਚ।
ਸਵਾਹ ਵੀ ਵੀਰ ਪ੍ਰੈਸ਼ਰ ਵਾਂਗੂ ਮੋਟਾ ਮੋਟੀ ਧਾਰ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ
ਇਹ ਨਹੀਂ ਵੀ ਕਈ ਹੁੰਦਾ ਨਾ ਵੀ ਉਹ ਟੋਚ ਟੋਚ ਜੇ ਤੁਰੇ ਆਉਣੇ ਨਿੱਕੇ ਨਿੱਕੇ ਥਣ, ਉਹ ਗੱਲਬਾਤ ਨਹੀਂ ਬਣਦੀ।
ਠੀਕ ਆ, ਨਹੀਂ ਚੰਗੀ ਆ, ਚੋਣ ਚੰਗੀ ਆ।
ਹਾਂਜੀ।
ਤੇ ਹਾਂ ਲੱਖੇ ਵੀਰ, ਇਹਦਾ ਮੁੱਲ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ?
60 ਦੀ ਪਹੁੰਚ ਕਰ ਦਈਏ, 60 ਦੀ ਪਹੁੰਚ ਕਰ ਦਈਏ,
ਹੈ 60,000 ਦੀ। ਕੋਈ ਕਰਕੇ ਲੈਸ ਲੂਸ ਦਈਏ ਭਰਾਵਾਂ ਨੂੰ ਕਿ।
57 ਚ ਪਹੁੰਚ, ਘਰੋਂ ਕੋਈ ਲੈ ਜੇ ਤਾਂ 55 ਪੂਰੇ ਦੇ ਦਾਂਗੇ।
ਹਾਂ ਠੀਕ ਹੈ ਭਰਾ।
ਹਾਂ
ਲਓ ਜੀ, 57 ਦੀ ਪਹੁੰਚ 100 ਕਿਲੋਮੀਟਰ ਤੱਕ ਆ, ਘਰੇ ਆਣ ਕੇ ਲੈ ਜਾਓਗੇ ਤੇ 55,000 ਦੀ, ਮਤਲਬ ਆਪਦਾ ਵਹੀਕਲ ਲੈ ਕੇ ਆ ਜਾਓਗੇ ਤੇ 55,000 ਦੀ ਆ, ਠੀਕ ਆ ਜੀ।
ਤੇ 55 ਦੀ, 55,000 ਦੀ,
ਸੋ ਬਾਕੀ ਟਰਾਂਸਪੋਰਟ ਤੇ ਜਿਹੜੇ ਖਰਚੇ ਚੜ੍ਹਦੇ ਆ ਉਹ ਵਿੱਚ ਇਨਕਲੂਡ ਆ 57,000 ਦੇ ਵਿੱਚ 100 ਕਿਲੋਮੀਟਰ ਪਹੁੰਚ
57 ਵਿੱਚ 100 ਕਿਲੋਮੀਟਰ ਤੱਕ ਆਪਾਂ ਪਹੁੰਚ ਕਰਾਂਗੇ।
ਆ।
55,000 ਜੇ ਕੋਈ ਆਊ ਘਰੋਂ ਆਊਗਾ ਉਹਨੂੰ 55 ਦੇਵਾਂਗੇ ਪੂਰੇ।
ਠੀਕ ਹੈ ਭਰਾ।
ਹਾਂਜੀ, ਭਾਵੇਂ ਅਗਲਾ ਦੋ ਡੰਗ ਹੋਵੇ, ਚਾਰ ਡੰਗ ਚ ਹੋਵੇ।
ਹਾਂ ਲੈ ਵੀ ਲੱਖੇ।
ਬਾਕੀ ਤੁਹਾਨੂੰ ਪਤਾ ਹੋਣਾ ਲਿਬੜੀ ਤੇ ਬੜੀ ਉਤਰਾ ਹੀ ਆਪਾਂ ਨੂੰ ਦੇਖਣ ਡਿਆ ਵੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਅੱਜ ਦੋਸਤੋ ਮਾਲ ਆ ਵੀਰ ਲੱਖੇ ਦੇ ਫਾਰਮ ਤੇ। ਇੱਕ ਲੱਖੇ ਵੀਰ ਕੰਟੈਕਟ ਨੰਬਰ ਜਿਹੜੇ ਆਪਣੇ ਕਰ ਦਈਏ ਸਾਂਝੇ।
ਆਪਣਾ ਵੀਰ ਜੀ 96465 ਤੇ 96368।
ਹਾਂ ਹਾਂ, ਲਓ ਵੀ ਇਹ ਨੰਬਰ ਆ ਦੋਸਤੋ ਲੱਖੇ ਵੀਰ ਦੇ, ਸਰਹਾਲੀ ਵਿਜ਼ਿਟ ਕਰ ਲਿਆ ਜੇ। ਨੌਸ਼ਹਿਰਾ ਪੰਨੂਆਂ ਵੀ ਇੱਥੋਂ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ ਅੱਗੇ। ਸਰਹਾਲੀ ਤੋਂ ਸਿਰਫ 2-3 ਕਿਲੋਮੀਟਰ ਦੀ ਦੂਰੀ ਆ। ਢਾਣੀਆਂ ਨੇ, ਬਾਈਕਾਂ ਨੇ ਵੀਰ ਹੋਣਾਂ ਦੀਆਂ। ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਤਿ ਸ਼੍ਰੀ ਅਕਾਲ ਜੀ।